ਮਨਜਿੰਦਰ ਸਿੰਘ ਲਾਲਪੁਰਾ ਨੂੰ ਅੱਜ ਅਦਾਲਤ ਵੱਲੋਂ ਚਾਰ ਸਾਲ ਦੀ ਸਜ਼ਾ ਦੇ ਦਿੱਤੀ ਗਈ ਹੈ। ਬਾਰਾਂ ਸਾਲਾਂ ਬਾਅਦ ਇੱਕ ਲੜਕੀ ਦੀ ਸੁਣੀ ਗਈ ਹੈ। ਮਨਜਿੰਦਰ ਸਿੰਘ ਲਾਲਪੁਰਾ ਨੇ ਛੇੜਖਾਨੀ ਕੀਤੀ ਸੀ, ਕੁੱਟਮਾਰ ਕੀਤੀ ਸੀ ਕਿ ਆਮ ਆਦਮੀ ਪਾਰਟੀ ਦੇ ਲਗਭਗ ਇਹ ਪੰਜਵੇਂ ਐਮਐਲਏ ਆ ਜਿਹੜੇ ਹੁਣ ਜੇਲ੍ਹ ਯਾਤਰਾ ਕਰਨਗੇ। ਮਨਜਿੰਦਰ ਸਿੰਘ ਲਾਲਪੁਰਾ ਦੇ ਸਮਰਥਕ ਵੀ ਪਹੁੰਚੇ ਨੇ, ਆਮ ਆਦਮੀ ਪਾਰਟੀ ਤੋਂ ਉਹਨਾਂ ਦੇ ਸਮਰਥਕ ਵੀ ਪਹੁੰਚੇ ਨੇ ਵੱਡੀ ਗਿਣਤੀ ਦੇ ਵਿੱਚ। ਪਰ ਜਿਵੇਂ ਇੱਕ ਪੰਜਾਬੀ ਦਾ ਗਾਣਾ ਹੈ ਕਿ ਜੀਪਾਂ ਆ ਗਈਆਂ ਕਚਹਿਰੀਓਂ ਖਾਲੀ ਤੇ ਸੱਜਣਾ ਨੂੰ ਕੈਦ ਬੋਲ ਗਈ। ਦੋ ਸਾਲ ਤੋਂ ਉੱਪਰ ਦੀ ਜੇਕਰ ਕਿਸੇ ਨੂੰ ਸਜ਼ਾ ਹੁੰਦੀ ਹੈ ਤਾਂ ਉਹਦੀ ਵਿਧਾਇਕੀ ਵੀ ਖੁੱਸਦੀ ਹੈ। ਤਾਂ ਕੀ ਹੁਣ ਮਨਜਿੰਦਰ ਸਿੰਘ ਲਾਲਪੁਰਾ ਦੀ ਵਿਧਾਇਕੀ ਵੀ ਜਾਵੇਗੀ? ਸੱਤਾਧਾਰੀ ਸਾਢੇ ਤਿੰਨ ਸਾਲ ਦਾ ਐਮਐਲਏ, ਜਿਹਦੇ ਕਹਿਣ ਤੇ ਐਸਐਸਪੀ ਤਰਨਤਾਰਨ ਦਾ ਤਬਾਦਲਾ ਹੋ ਗਿਆ ਹੋਵੇ, ਜਿਹਦੇ ਰੌਲਾ ਪਾਉਣ ਦੇ ਉੱਤੇ ਇੱਥੇ ਵੱਡਾ ਵੱਡੇ ਕਾਂਡ ਵਾਪਰ ਗਏ ਹੋਣ, ਜਿਹਦੀ ਦਿੱਲੀ ਤੱਕ ਪੁੱਜਦੀ ਹੋਵੇ, ਉਹਦੇ ਮੂਹਰੇ ਖੜਨਾ ਇੱਕ ਵੱਡੀ ਉਦਾਹਰਨ ਪੇਸ਼ ਕੀਤੀ ਹੈ। ਪਿੰਡ ਉਸਮਾ ਦੀ ਜਿਹੜੀ ਹੈ ਕਸ਼ਮੀਰ ਜਿਹੜੀ ਹੈ ਰਹਿਣ ਵਾਲੀ ਹੈ ਲੜਕੀ ਹਰਵਿੰਦਰ ਕੌਰ ਤੇ ਉਹਦੇ ਪਰਿਵਾਰਕ ਮੈਂਬਰਾਂ ਨੇ ਜਿਹੜਾ ਲੰਮਾ ਸਮਾਂ ਸੰਘਰਸ਼ ਕੀਤਾ, ਸੰਘਰਸ਼ ਤੋਂ ਬਾਅਦ ਜਿਹੜਾ ਸੰਘਰਸ਼ ਨੂੰ ਅੱਜ ਜਿਹੜਾ ਉਹ ਬੂਰ ਪਿਆ। ਇੱਥੋਂ ਤੱਕ ਵੀ ਚਰਚਾ ਚੱਲੀ ਕਿ ਕਾਫੀ ਅੰਦਰ ਇਹ ਵੀ ਗੱਲ ਕਹੀ ਗਈ ਕਿ ਤਰਸ ਖਾਧਾ ਜਾਵੇ, ਬਾਰਾਂ ਸਾਲ ਹੋ ਗਿਆ ਜੀ ਕੇਸ ਚੱਲਦੇ ਨੂੰ। ਮਨਜਿੰਦਰ ਸਿੰਘ ਲਾਲਪੁਰਾ ਦੇ ਵਕੀਲਾਂ ਨੇ ਇਹ ਵੀ ਤਰਕ ਦਿੱਤਾ, ਪਰ ਨਾਲ ਹੀ ਬਾਰਾਂ ਸਾਲ ਉਹਨਾਂ ਨੂੰ ਵੀ ਹੋ ਗਏ ਜਿਹੜੇ ਪੀੜਤ ਸੀ। ਇਹ ਦੂਜੀ ਜਲਦ ਉਦਾਹਰਨ ਹੈ ਕਿ ਇੱਕ ਕਰਨਲ ਬਾਠ ਦੀ ਪਤਨੀ ਟਿਕੀ, ਜਿਹਨੇ ਅੰਤ ਤੱਕ ਜਾ ਕੇ ਸੀਬੀਆਈ ਤੋਂ ਇਨਕੁਆਇਰੀ ਲਵਾਈ, ਝੁਕੀ ਨਹੀਂ, ਡਰੀ ਨਹੀਂ, ਲਾਲਚ ਦੇ ਵਿੱਚ ਨਹੀਂ ਆਈ। ਤੇ ਦੂਜੀ ਆ ਭੈਣ ਦੀ ਵੱਡੀ ਉਦਾਹਰਨ ਹੈ। ਇਹਦੀ ਵੱਡੀ ਉਦਾਹਰਨ ਉਸ ਤੋਂ ਇਸ ਕਰਕੇ ਹੈ ਕਿਉਂਕਿ ਇਹ ਮਜ਼ਦੂਰ ਪਰਿਵਾਰ ਦੇ ਵਿੱਚ।
ਮਨਜਿੰਦਰ ਸਿੰਘ ਸਾਬਾ ਜੀ ਨੂੰ ਤਿੰਨ ਸੌ ਚੁਰੰਜਾ ਧਾਰਾ ਥੱਲੇ ਵੀ ਦੋਸ਼ੀ ਦ- ਅ, ਕੀਤਾ ਗਿਆ, ਜਿਹਦੀ ਉਹਨੇ ਤਿੰਨ ਸਾਲ ਤੇ ਵੀਹ ਹਜ਼ਾਰ ਰੁਪਏ ਜੁਰਮਾਨਾ, ਇਨ ਡਿਫਾਲਟ ਤਿੰਨ ਮਹੀਨੇ ਦੀ ਸਜ਼ਾ। ਤਿੰਨ ਸੌ ਤੇਈ ਇੱਕ ਇੱਕ ਸਾਲ ਤੇ ਇੱਕ ਹਜ਼ਾਰ ਰੁਪਏ ਜੁਰਮਾਨਾ, ਠੀਕ ਹੈ ਜੀ। ਪੰਜ ਸੌ ਛੇ ਇੱਕ ਸਾਲ ਪੰਜ ਹਜ਼ਾਰ ਰੁਪਏ ਜੁਰਮਾਨਾ, ਇਨ ਡਿਫਾਲਟ ਇੱਕ ਮਹੀਨਾ। ਐਸ ਸੀ ਐਸ ਟੀ ਐਕਟ ਵਿੱਚ ਚਾਰ ਸਾਲ ਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ, ਛੇ ਮਾਸ ਦੀ। ਸਭ ਤੋਂ ਵੱਡੀ ਗੱਲ ਹੈ ਕਿ ਤਿੰਨ ਸੌ ਸਤਵੰਜਾ ਏ ਜੱਜ ਸਾਹਿਬ ਨੇ ਸਾਡੀ ਗੱਲ ਸੁਣਦੇ ਹੋਏ ਉਹਨਾਂ ਨੂੰ ਕੰਪਨਸੇਸ਼ਨ ਦਾ ਵੀ ਅਲਾਟ ਕੀਤਾ ਹੋਇਆ।
ਮਜ਼ਦੂਰ ਪਰਿਵਾਰ ਦੇ ਲਈ ਔਖਾ ਤਾਂ ਇੰਨਾ ਹੁੰਦਾ ਹੈ ਕਿ ਉਹਨੇ ਅਸਲ ਦੇ ਵਿੱਚ ਜੇ ਇੱਕ ਡੈਮ ਦੀ ਜਿਹੜੀ ਇੱਕ ਦਿਨ ਦੀ ਵੀ ਜਿਹੜੀ ਆ ਨਾ ਕਹਿ ਸਕਦੇ ਕਿ ਦਿਹਾੜੀ ਮਰ ਜਾਵੇ ਤਾਂ ਉਹਨੂੰ ਔਖਾ ਹੈ ਕਿ ਰਾਤ ਮੈਂ ਭੁੱਖੇ ਰਹਿਣਾ ਆ। ਤੇ ਸੋਚੋ ਕਿ ਜਿਨ੍ਹਾਂ ਨੇ ਕਿਸ ਤਰੀਕੇ ਦੇ ਨਾਲ ਇਹ ਬਾਰਾਂ ਸਾਲ ਸੰਘਰਸ਼ ਦੇ ਕੱਟੇ ਹੋਣਗੇ, ਕਿੱਥੋਂ ਕਿੱਥੋਂ ਉਹਨਾਂ ਨੂੰ ਰੋਜ਼ ਧੱਕੇ, ਕਿੱਥੋਂ ਕਿੱਥੋਂ ਗਾਲਾਂ ਮਿਲਦੀਆਂ ਹੋਣਗੀਆਂ।
ਅਸੀਂ ਇਸ ਵਕਤ ਤਰਨਤਾਰਨ ਕੋਰਟ ਦੇ ਵਿੱਚ ਹਾਂ, ਜਿੱਥੇ ਅੱਜ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਸਜ਼ਾ ਸੁਣਾਈ ਜਾਣੀ ਹੈ। ਤੇ ਜਿਹੜੇ ਕੇਸ ਸਜ਼ਾ ਸੁਣਾਈ ਜਾਣੀ ਹੈ ਉਹ ਕੇਸ ਬੜਾ ਮਹੱਤਵਪੂਰਨ ਹੈ ਕਿ ਇੱਕ ਮਜ਼ਦੂਰ ਪਰਿਵਾਰ ਦੀ ਲੜਕੀ ਜਿਹਦੇ ਤੇ ਕੁੱਟਮਾਰ ਕੀਤੀ, ਜਲੀਲ ਕੀਤਾ ਗਿਆ, ਬੇਇੱਜ਼ਤ ਕੀਤਾ ਗਿਆ, ਉਹਦੇ ਮਾਮਲੇ ਦੇ ਵਿੱਚ ਅੱਜ ਸੱਤਾਧਾਰੀ ਧਿਰ ਦੇ ਐਮਐਲਏ ਨੂੰ ਸਜ਼ਾ ਸੁਣਾਈ ਜਾਣੀ। ਇਹਦੇ 'ਚ ਮਹੱਤਵਪੂਰਨ ਗੱਲ ਇਹ ਹੈ ਕਿ ਜਿੱਥੇ ਅਸੀਂ ਵੱਡੇ ਵੱਡੇ ਲੋਕ ਝੁਕ ਜਾਂਦੇ ਹਾਂ ਇਸ ਸਿਸਟਮ ਮੂਹਰੇ, ਇਹਨਾਂ ਗੁੰਡਾਗਰਦੀਆਂ ਮੂਹਰੇ, ਸਿਸਟਮ ਦੀਆਂ ਮੂਹਰੇ, ਉੱਥੇ ਇੱਕ ਮਜ਼ਦੂਰ ਪਰਿਵਾਰ ਦੀ ਲੜਕੀ ਜੇਕਰ ਖੜੀ ਰਹਿੰਦੀ ਹੈ ਤਾਂ ਇਹ ਬੜੀ ਖਾਸ ਗੱਲ ਹੈ। ਜਿਵੇਂ ਸ਼ਿਕਾਰੀ ਫਿਲਮ ਦਾ ਇੱਕ ਡਾਇਲੌਗ ਹੈ ਕਿ ਬਾਜ ਚੂਜੇ ਪਰ ਝਪਟਾ, ਸੱਚਾ ਤਾਂ ਹੈ ਪਰ ਅੱਛਾ ਨਹੀਂ ਲੱਗਦਾ, ਚੂਚਾ ਬਾਜ ਪਰ ਝਪਟਾ, ਜੇ ਸੱਚਾ ਤਾਂ ਨਹੀਂ ਪਰ ਅੱਛਾ ਲੱਗਦਾ। ਇਸੇ ਤਰੀਕੇ ਨਾਲ ਜਦੋਂ ਕੋਈ ਚੂਚਾ ਬਾਜ ਨੂੰ ਪੈਂਦਾ ਤਾਂ ਇਹ ਜਿਹੜੀ ਭੈਣ ਹੈ ਇਹਨੇ ਵੀ ਉਹੀ ਰੋਲ ਅਦਾ ਕੀਤਾ ਕਿ ਇੱਕ ਸੱਤਾਧਾਰੀ ਸਾਢੇ ਤਿੰਨ ਸਾਲ ਦਾ ਐਮਐਲਏ, ਜਿਹਦੇ ਕਹਿਣ ਤੇ ਐਸਐਸਪੀ ਤਰਨਤਾਰਨ ਦਾ ਤਬਾਦਲਾ ਹੋ ਗਿਆ ਹੋਵੇ, ਜਿਹਦੇ ਰੌਲਾ ਪਾਉਣ ਦੇ ਉੱਤੇ ਇੱਥੇ ਵੱਡਾ ਵੱਡੇ ਕਾਂਡ ਵਾਪਰ ਗਏ ਹੋਣ, ਜਿਹਦੀ ਦਿੱਲੀ ਤੱਕ ਪੁੱਜਦੀ ਹੋਵੇ, ਉਹਦੇ ਮੂਹਰੇ ਖੜਨਾ ਇੱਕ ਵੱਡੀ ਉਦਾਹਰਨ ਪੇਸ਼ ਕੀਤੀ ਹੈ। ਤੇਰਾਂ ਸਾਲ ਦੇ ਇਸ ਲੰਮੇ ਲੰਮੇ ਸੰਘਰਸ਼ਾਂ ਦੇ ਵਿੱਚੋਂ ਨਿਕਲ ਕੇ ਕਿੰਨੀਆਂ ਧਮਕੀਆਂ, ਕਿੰਨਾ ਸਭ ਕੁਝ, ਕਿੰਨਾ ਲਾਲਚ ਦਿੱਤਾ ਹੋਊਗਾ, ਇਹ ਸਭ ਨੂੰ ਪਤਾ ਹੈ। ਇੱਥੇ ਅਸੀਂ ਬੜੇ ਕਾਂਡ ਵੇਖੇ ਆ ਪੰਜਾਬ ਦੇ ਵਿੱਚ। ਇਹ ਦੂਜੀ ਜਲਦ ਉਦਾਹਰਨ ਹੈ ਕਿ ਇੱਕ ਕਰਨਲ ਬਾਠ ਦੀ ਪਤਨੀ ਟਿਕੀ, ਜਿਹਨੇ ਅੰਤ ਤੱਕ ਜਾ ਕੇ ਸੀਬੀਆਈ ਤੋਂ ਇਨਕੁਆਇਰੀ ਲਵਾਈ, ਝੁਕੀ ਨਹੀਂ, ਡਰੀ ਨਹੀਂ, ਲਾਲਚ ਦੇ ਵਿੱਚ ਨਹੀਂ ਆਈ। ਤੇ ਦੂਜੀ ਆ ਭੈਣ ਦੀ ਵੱਡੀ ਉਦਾਹਰਨ ਹੈ। ਇਹਦੀ ਵੱਡੀ ਉਦਾਹਰਨ ਉਸ ਤੋਂ ਇਸ ਕਰਕੇ ਹੈ ਕਿਉਂਕਿ ਇਹ ਮਜ਼ਦੂਰ ਪਰਿਵਾਰ ਦੇ ਵਿੱਚੋਂ, ਉਸ ਕੋਲ ਸਾਧਨ ਵੀ ਸੀ ਜਿਹੜੀ ਕੈਪਟਨ ਜਿਹੜੇ ਆ ਕਰਨਲ ਸਾਹਿਬ ਦੀ ਪਤਨੀ ਕੋਲੇ, ਪਰ ਇਸ ਕੋਲ ਤਾਂ ਓਨੇ ਸਾਧਨ ਵੀ ਨਹੀਂ। ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਸੱਤਾਧਾਰੀ ਐਮਐਲਏ ਦੇ ਨਾਲ ਵੀ ਲੜੀ ਜਾਣਾ, ਸਾਢੇ ਤਿੰਨ ਪੌਣੇ ਚਾਰ ਸਾਲ ਜਿਹਦੇ ਕੋਲੇ ਫੁੱਲ ਪਾਵਰ ਰਹਿਣੀ, ਦਿੱਲੀ ਦਾ ਚਹੇਤਾ ਐਮਐਲਏ ਹੋਣਾ, ਇਹ ਵੱਡੀਆਂ ਗੱਲਾਂ ਹੁੰਦੀਆਂ। ਤੇ ਅੱਜ ਜੇਕਰ ਜਿਸ ਤਰੀਕੇ ਨਾਲ ਮਾਣਯੋਗ ਅਦਾਲਤ ਨੇ ਸਜ਼ਾ ਦੇਣੀ ਹੈ, ਉਹ ਕਿੰਨੀ ਦਿੰਦੀ ਹੈ, ਕਿਵੇਂ ਦਿੰਦੀ ਹੈ, ਤਾਂ ਕੁਝ ਮਿੰਟਾਂ ਦੀ ਗੱਲ ਕਹਿ ਰਹੀਏ ਜਾਂ ਕੁਝ ਪਲਾਂ ਦੀ ਗੱਲ ਕਹਿ ਰਹੀਏ ਰਹਿ ਗਈ ਹੈ। ਪਰ ਜਿਹੜੀ ਇਹ ਸਜ਼ਾ ਤੋਂ ਬਾਅਦ ਜੋ ਪੂਰੀ ਉਦਾਹਰਨ ਸੈੱਟ ਹੋਣੀ ਹੈ ਪੂਰੇ ਪੰਜਾਬ ਦੇ ਵਿੱਚ, ਉਹ ਇਹ ਸੈੱਟ ਹੋਣੀ ਹੈ ਕਿ ਚਾਹੇ ਤੁਸੀਂ ਕਿੰਨੇ ਵੀ ਤਾਕਤਵਰ ਹੋਵੋ, ਪਰ ਜੇਕਰ ਸਾਹਮਣੇ ਵਾਲਾ ਡਟ ਗਿਆ, ਜੇਕਰ ਸਾਹਮਣੇ ਭਾਵੇਂ ਹਾਥੀ ਵੀ ਹੋਵੇ, ਤੇ ਜੇਕਰ ਕੋਈ ਨੀਜਾ ਮਾਰਨ ਵਾਲਾ ਟੱਕਰ ਗਿਆ ਤਾਂ ਉਹ ਟੱਕਰ ਜਾਂਦਾ। ਇਸ ਕਰਕੇ ਕੋਈ ਕਿਸੇ ਨੂੰ ਕਮਜ਼ੋਰ ਨਾ ਸਮਝੇ। ਤੇ ਜਿਸ ਤਰੀਕੇ ਦੇ ਨਾਲ ਅੱਜ ਸਜ਼ਾ ਤੋਂ ਬਾਅਦ ਕੋਈ ਫੈਸਲਾ ਆਉਂਦਾ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਇਸ ਭੈਣ ਨੂੰ ਜ਼ਰੂਰ ਸਲਾਮ ਕਰਨੀ ਬਣਦੀ ਹੈ ਜਿਹੜੀ ਐਡਾ ਲੰਮਾ ਸੰਘਰਸ਼ ਕਰਾ ਕੇ ਇੱਕ ਮੌਜੂਦਾ ਸਰਕਾਰ ਦੇ ਐਮਐਲਏ ਦੇ ਨਾਲ। ਤੇ ਇੱਕ ਹੋਰ ਵੱਡੀ ਗੱਲ ਕਿ ਜਿਹੜੇ ਐਮਐਲਏ ਐਸਐਸਪੀ ਦਾ ਤਬਾਦਲਾ ਕਰਵਾਉਂਦਾ ਹੋਵੇ, ਅੱਜ ਉਸੇ ਹੀ ਪੁਲਿਸ ਦੇ ਹੱਥਾਂ 'ਚੋਂ ਐਮਐਲਏ ਆ ਤੇ ਉਹ ਦੋਸ਼ੀ ਹੈ। ਇਹ ਸਮਾਂ ਬੜਾ ਬਲਵਾਨ ਆ। ਜਿਵੇਂ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਲੋਕ ਵੱਡੇ ਹੁੰਦੇ ਆ, ਸਮਾਂ ਵੱਡਾ ਹੁੰਦਾ, ਤਾਂ ਉਹ ਸਮੇਂ ਨੇ ਅੱਜ ਜਿਹੜੇ ਐਮਐਲਏ ਦੇ ਕਹਿਣ ਤੇ ਐਸਐਸਪੀ ਬਦਲਦਾ ਹੋਵੇ ਤੇ ਅੱਜ ਇੱਕ ਹੌਲਦਾਰ ਜਾਂ ਏਐਸਆਈ ਰੈਂਕ ਦਾ ਅਧਿਕਾਰੀ ਉਹਨੂੰ ਅਦਾਲਤ ਦੇ ਵਿੱਚ ਲੈ ਕੇ ਆਇਆ। ਤਾਂ ਇਸ ਇਹ ਕਈ ਉਦਾਹਰਨਾਂ ਅੱਜ ਇੱਥੇ ਸੈੱਟ ਹੋਣੀਆਂ। ਸਜ਼ਾ ਕਿਸ ਤਰੀਕੇ ਦੀ ਹੁੰਦੀ ਹੈ ਇਹ ਕੁਝ ਮਿੰਟਾਂ ਜਾਂ ਕੁਝ ਪਲਾਂ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਵੇਗੀ। ਤਰਨਤਾਰਨ ਅਦਾਲਤ ਦਾ ਵੱਡਾ ਫੈਸਲਾ ਆ ਗਿਆ ਕਿ ਮਨਜਿੰਦਰ ਸਿੰਘ ਲਾਲਪੁਰਾ ਨੂੰ ਅੱਜ ਅਦਾਲਤ ਵੱਲੋਂ ਚਾਰ ਸਾਲ ਦੀ ਸਜ਼ਾ ਦੇ ਦਿੱਤੀ ਗਈ ਹੈ। ਬਾਰਾਂ ਸਾਲਾਂ ਬਾਅਦ ਇੱਕ ਲੜਕੀ ਦੀ ਸੁਣੀ ਗਈ ਹੈ। ਮਨਜਿੰਦਰ ਸਿੰਘ ਲਾਲਪੁਰਾ ਨੇ ਛੇੜਖਾਨੀ ਕੀਤੀ ਸੀ, ਕੁੱਟਮਾਰ ਕੀਤੀ ਸੀ, ਅੱਜ ਉਹਨਾਂ ਨੂੰ ਅਦਾਲਤ ਵੱਲੋਂ ਸਜ਼ਾ ਦੇ ਦਿੱਤੀ ਗਈ ਹੈ। ਤੇ ਇੱਕ ਵੱਡਾ ਫੈਸਲਾ, ਇਤਿਹਾਸਕ ਫੈਸਲਾ ਭਾਰਤ ਦੇ ਇਤਿਹਾਸ ਵਿੱਚ ਹੈ ਕਿ ਜਦੋਂ ਇੱਕ ਮਜ਼ਦੂਰ ਪਰਿਵਾਰ ਦੀ ਲੜਕੀ ਨਾਲ ਧੱਕਾ ਹੋਇਆ, ਉਸ ਤੋਂ ਬਾਅਦ ਉਹ ਬੰਦਾ ਐਮਐਲਏ ਬਣਿਆ, ਸਾਢੇ ਤਿੰਨ ਸਾਲ ਐਮਐਲਏ ਰਿਹਾ, ਪੌਣੇ ਚਾਰ ਸਾਲ ਐਮਐਲਏ ਰਿਹਾ। ਐਮਐਲਏ ਰਹਿਣ ਦੇ ਬਾਵਜੂਦ ਵੀ ਉਹ ਕੁੜੀ ਲੜਦੀ ਰਹੀ, ਡਟੀ ਰਹੀ, ਪਰ ਅੱਜ ਅਦਾਲਤ ਵੱਲੋਂ ਫੈਸਲਾ ਦਿੱਤਾ ਗਿਆ ਤੇ ਮਨਜਿੰਦਰ ਸਿੰਘ ਲਾਲਪੁਰਾ ਜਿਹੜੇ ਆ ਉਹਨਾਂ ਨੂੰ ਚਾਰ ਸਾਲ ਦੀ ਸਜ਼ਾ ਹੋ ਗਈ ਹੈ। ਇੱਥੋਂ ਇੱਕ ਚਰਚਾ ਹੈ ਕਿ ਦੋ ਸਾਲ ਤੋਂ ਉੱਪਰ ਦੀ ਜੇਕਰ ਕਿਸੇ ਨੂੰ ਸਜ਼ਾ ਹੁੰਦੀ ਹੈ ਤਾਂ ਉਹਦੀ ਵਿਧਾਇਕੀ ਵੀ ਖੁੱਸਦੀ ਹੈ। ਤਾਂ ਕੀ ਹੁਣ ਮਨਜਿੰਦਰ ਸਿੰਘ ਲਾਲਪੁਰਾ ਦੀ ਵਿਧਾਇਕੀ ਵੀ ਜਾਵੇਗੀ? ਜਿਮਣੀ ਚੋਣ ਪੰਜਾਬ ਦੇ ਵਿੱਚ ਇੱਕ ਹੋਰ ਆਉਣ ਜਾ ਰਹੀ ਹੈ ਤੇ ਨਾਲ ਹੀ ਸਵਾਲ ਹੈ ਕਿ ਆਮ ਆਦਮੀ ਪਾਰਟੀ ਦੇ ਲਗਭਗ ਇਹ ਪੰਜਵੇਂ ਐਮਐਲਏ ਆ ਜਿਹੜੇ ਹੁਣ ਜੇਲ੍ਹ ਯਾਤਰਾ ਕਰਨਗੇ। ਤਾਂ ਜਦੋਂ ਤੋਂ ਸਰਕਾਰ ਬਣੀ ਹੈ, ਲਗਭਗ ਇਹ ਪੰਜਵੇਂ ਐਮਐਲਏ ਹੈ ਜਿਹੜੇ ਆਪਣੀ ਜੇਲ੍ਹ ਯਾਤਰਾ ਕਰਨਗੇ। ਕੁੜੀ ਨੇ ਬੜਾ ਚਿਰ ਧੱਕੇ ਖਾਦੇ, ਬੜਾ ਚਿਰ ਇਨਸਾਫ ਲਈ ਉਡੀਕਿਆ, ਧਮਕੀਆਂ, ਡਰ, ਡਰਾਵੇ ਸਭ ਕੁਝ, ਕਿਉਂਕਿ ਨਾਲ ਪੁਲਿਸ ਮੁਲਾਜ਼ਮ ਵੀ ਸੀ, ਸੱਤਾ ਸੀ ਤਾਂ ਪੁਲਿਸ ਨਾਲ ਹੀ ਹੋਣੀ ਹੈ। ਤਾਂ ਹੁਣ ਮਨਜਿੰਦਰ ਸਿੰਘ ਲਾਲਪੁਰਾ ਨੂੰ ਜਿਹੜੀ ਹੈ ਉਹ ਚਾਰ ਸਾਲ ਦੀ ਸਜ਼ਾ ਹੋਈ ਹੈ। ਤਾਂ ਇੱਥੇ ਦੱਸ ਦਈਏ ਕਿ ਸਾਲ ਦੋ ਹਜ਼ਾਰ ਤੇਰਾਂ ਚ ਲੜਕੀ ਨਾਲ ਕੁੱਟਮਾਰ ਤੇ ਛੇੜਛਾੜ ਦਾ ਜਿਹੜਾ ਮਾਮਲਾ ਸੀ, ਇਹ ਉਸ ਸਮੇਂ ਪਿੰਡ ਉਸਮਾ ਦੀ ਜਿਹੜੀ ਹੈ ਕਸ਼ਮੀਰ ਜਿਹੜੀ ਹੈ ਰਹਿਣ ਵਾਲੀ ਹੈ ਲੜਕੀ ਹਰਵਿੰਦਰ ਕੌਰ ਤੇ ਉਹਦੇ ਪਰਿਵਾਰਕ ਮੈਂਬਰਾਂ ਨੇ ਜਿਹੜਾ ਲੰਮਾ ਸਮਾਂ ਸੰਘਰਸ਼ ਕੀਤਾ। ਸੰਘਰਸ਼ ਤੋਂ ਬਾਅਦ ਜਿਹੜਾ ਸੰਘਰਸ਼ ਨੂੰ ਅੱਜ ਜਿਹੜਾ ਉਹ ਬੂਰ ਪਿਆ, ਜਿਹਦੇ ਚੱਲਦਿਆਂ ਅੱਜ ਮਾਣਯੋਗ ਅਦਾਲਤ ਵੱਲੋਂ ਉਹਨਾਂ ਨੂੰ ਜਿਹੜੀ ਆ ਉਹ ਸਜ਼ਾ ਦਿੱਤੀ ਗਈ। ਇੱਧਰ ਮਨਜਿੰਦਰ ਸਿੰਘ ਲਾਲਪੁਰਾ ਦੇ ਸਮਰਥਕ ਵੀ ਪਹੁੰਚੇ ਨੇ, ਆਮ ਆਦਮੀ ਪਾਰਟੀ ਤੋਂ ਉਹਨਾਂ ਦੇ ਸਮਰਥਕ ਵੀ ਪਹੁੰਚੇ ਨੇ ਵੱਡੀ ਗਿਣਤੀ ਦੇ ਵਿੱਚ। ਪਰ ਜਿਵੇਂ ਇੱਕ ਪੰਜਾਬੀ ਦਾ ਗਾਣਾ ਹੈ ਕਿ ਜੀਪਾਂ ਆ ਗਈਆਂ ਕਚਹਿਰੀਓਂ ਖਾਲੀ ਤੇ ਸੱਜਣਾ ਨੂੰ ਕੈਦ ਬੋਲ ਗਈ, ਤਾਂ ਉਸੇ ਤਰੀਕੇ ਦੇ ਨਾਲ ਅੱਜ ਸਮਰਥਕ ਆਏ ਹੈ, ਪਰ ਉਹਨਾਂ ਦੇ ਜਿਹੜੇ ਲੀਡਰ ਹੈ ਉਹ ਅੱਜ ਉਹਨਾਂ ਦੇ ਨਾਲ ਨਹੀਂ ਜਾ ਸਕਣਗੇ ਕਿਉਂਕਿ ਉਹਨਾਂ ਨੂੰ ਕੈਦ ਬੋਲ ਗਈ ਹੈ। ਚਾਰ ਸਾਲ ਦੀ ਸਜ਼ਾ ਮਾਣਯੋਗ ਅਦਾਲਤ ਨੇ ਦਿੱਤੀ ਹੈ। ਕਾਫੀ ਲੰਮਾ ਸਮਾਂ ਫੈਸਲੇ ਦੀ ਉਡੀਕ ਹੁੰਦੀ ਰਹੀ, ਕਾਫੀ ਚਰਚਾ ਚੱਲੀਆਂ, ਇੱਥੋਂ ਤੱਕ ਵੀ ਚਰਚਾ ਚੱਲੀ ਕਿ ਕਾਫੀ ਅੰਦਰ ਇਹ ਵੀ ਗੱਲ ਕਹੀ ਗਈ ਕਿ ਤਰਸ ਖਾਧਾ ਜਾਵੇ, ਬਾਰਾਂ ਸਾਲ ਹੋ ਗਿਆ ਜੀ ਕੇਸ ਚੱਲਦੇ ਨੂੰ। ਮਨਜਿੰਦਰ ਸਿੰਘ ਲਾਲਪੁਰਾ ਦੇ ਵਕੀਲਾਂ ਨੇ ਇਹ ਵੀ ਤਰਕ ਦਿੱਤਾ, ਪਰ ਨਾਲ ਹੀ ਬਾਰਾਂ ਸਾਲ ਉਹਨਾਂ ਨੂੰ ਵੀ ਹੋ ਗਏ ਜਿਹੜੇ ਪੀੜਤ ਸੀ। ਤਾਂ ਅਦਾਲਤ ਵੱਲੋਂ ਕਾਫੀ ਲੰਮਾ ਸਮਾਂ ਇੱਥੇ ਉਡੀਕਦਿਆਂ ਨੂੰ ਹੋਇਆ ਸੀ, ਤਾਂ ਹੁਣ ਜਾ ਕੇ ਇਹ ਫੈਸਲਾ ਆਇਆ ਕਿ ਉਹਨਾਂ ਨੂੰ ਚਾਰ ਸਾਲ ਦੀ ਜਿਹੜੀ ਹੈ ਉਹ ਸਜ਼ਾ ਹੋ ਗਈ। ਮਨਜਿੰਦਰ ਸਿੰਘ ਲਾਲਪੁਰਾ ਦੇ ਜਿਹੜੇ ਸਮਰਥਕ ਹੈ ਉਹ ਵੀ ਇੱਥੇ ਖੜੇ ਆ। ਕਿਵੇਂ ਦੇਖਦੇ ਹੋ ਜੀ ਤੁਹਾਡੇ ਜਿਹੜੇ ਤੁਸੀਂ ਮਨਜਿੰਦਰ ਸਿੰਘ ਲਾਲਪੁਰਾ ਦੇ ਸਮਰਥਕ ਚ ਆਏ ਹੋ?
ਮੈਂ ਜਿਹੜੇ ਪੁਲਿਸ ਮੁਲਾਜ਼ਮ ਹੈ ਇਹਨਾਂ ਨਾਲ, ਉਹਨਾਂ ਦੇ ਸਮਰਥਨ ਚ ਆਇਆ।
ਠੀਕ ਹੈ, ਤੁਸੀਂ ਆਏ ਹੋ?
ਹਾਂਜੀ,
ਮੈਂ ਪਿੰਡ
ਬੇਨਤੀ ਤਾਂ ਸੁਣ ਲਓ ਸਰ ਜਿਹੜੀ ਹੁਣ ਜੇ ਕਰਵਾਈ ਆ।
ਜੀ
ਵੇਖੋ, ਜਿਹੜਾ ਮੁਲਾਜ਼ਮ ਆ ਉਹਦੀ ਡਿਊਟੀ ਦਾ ਕੰਮ ਉਹਦੀ ਡਿਊਟੀ ਦੇਣ ਦਾ।
ਜੀ ਠੀਕ ਹੈ,
ਜਦੋਂ ਪੁਲਿਸ ਪੁਲਿਸ ਮੁਲਾਜ਼ਮ ਨੂੰ ਕੋਈ ਕਾਲ ਜਾਂਦੀ ਆ, ਉਹ ਆਪਦੀ ਡਿਊਟੀ ਕਰਨ ਆਉਂਦਾ ਆ।
ਠੀਕ ਹੈ, ਹਾਂਜੀ,
ਉਹ ਤੋਂ ਅੱਗੇ ਜੇ ਉਹ ਆਣ ਕੇ ਕਿਸੇ ਨੂੰ ਛਡਾਉਂਦਾ ਆ ਜਾਂ ਹੱਥੋਂ ਪਾਈ ਹੁੰਦੀ ਆ, ਇਹਦਾ ਮਤਲਬ ਇਹ ਤਾਂ ਨਹੀਂਗਾ ਵੀ ਉਹਨਾਂ ਨੂੰ ਛਡਾਉਣ ਦੇ ਚੱਕਰ ਦੇ ਵਿੱਚ।
ਹਾਂ। ਥੱਪੜ ਮਾਰਨੇ ਸਹੀ ਹੈ ਜੀ? ਥੱਪੜ ਮਾਰਨ ਦੀ ਵੀਡੀਓ ਹੈ।
ਨਹੀਂ ਜੀ, ਨਹੀਂ ਜੀ, ਨਹੀਂ ਸਰ, ਜਿਹੜਾ ਪਹਿਲੀ ਵੀਡੀਓ ਉਹ ਨਹੀਂ ਨਾ ਦਿੱਤੀ ਗਈ, ਪੂਰੀ ਪੂਰੀ ਵੀਡੀਓ ਪੂਰੀ ਵੀਡੀਓ ਨਹੀਂ ਦਿੱਤੀ ਜੀ।
ਨਹੀਂ, ਥੱਪੜ ਤਾਂ ਮਾਰਿਆ ਪੁਲਿਸ ਨੇ, ਉਹ ਤਾਂ ਵੀਡੀਓ ਹੈਗੀ ਹੈ ਜੀ। ਔਰਤ ਤੇ ਹੱਥ ਚੱਕਣਾ ਵੈਸੇ ਹੀ ਜਾਇਜ਼ ਨਹੀਂ ਜੀ, ਮਰਦ ਤਾਂ ਔਰਤ ਨੂੰ ਹੱਥ ਹੀ ਨਹੀਂ ਲਾ ਸਕਦਾ।
ਸਰਦਾਰ, ਮੈਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਆ, ਪਰ ਨਾਲ ਹੀ ਇਹ ਗੱਲ ਕੀਤੀ ਗਈ ਹੈ ਨਾ, ਜੋ ਮੁਲਾਜ਼ਮ ਜਿਹੜੇ ਮੌਕੇ ਤੇ ਡਿਊਟੀ ਤੇ ਆ, ਜੇ ਉਹਨਾਂ ਦੀ ਪੱਗ ਲੱਥੂਗੀ, ਜੇ ਉਹਨਾਂ ਦਾ ਜਾਂ ਹੋਊਗਾ, ਜਿਹੜੀ ਵੀਡੀਓ ਵਿੱਚ ਨਹੀਂ ਆਈ, ਬਿਲਕੁਲ ਜਾਇਜ਼ ਨਹੀਂਗਾ, ਬਿਲਕੁਲ ਜਾਇਜ਼ ਨਹੀਂਗਾ।
ਹਾਂ ਹਾਂਜੀ, ਔਰ ਔਰਤ ਦੇ ਥੱਪੜ ਮਾਰਨਾ ਚਾਹੇ ਕੁਝ ਵੀ ਹੋ ਜਾਏ ਬੰਦੇ ਲਈ ਉਹ ਜਾਇਜ਼ ਹੀ ਨਹੀਂ ਜੀ। ਹਾਂਜੀ
ਪਰ ਜਿਹੜੀ ਗੱਲ ਉੱਥੇ ਹੋਈ ਆ, ਮੌਕੇ ਤੇ ਹੋਈ ਆ, ਉਹ ਪੂਰੀ ਵੀਡੀਓ ਕਲਿੱਪ ਜਿਹੜੀ ਉਹ ਸਾਹਮਣੇ ਨਹੀਂ ਆਈ।
ਜੀ, ਹੂੰ ਜੀ
ਉਹ ਜੱਜ ਨੇ ਵੀ ਮੰਨਿਆ ਵੀ ਉਹ ਕਲਿੱਪ ਨਾਲ ਛੇੜਛਾੜ ਹੋਈ ਆ, ਤੇ ਫਿਰ ਉਹ ਪੂਰੀ ਵੀਡੀਓ ਆਉਂਦੀ ਨਾ।
ਜੀ, ਉਹ ਤਾਂ ਜੱਜ ਸਾਹਿਬ ਨੇ ਦਾ ਫੈਸਲਾ ਦੇ ਦਿੱਤਾ ਨਾ।
ਅੱਜ ਤਾਂ ਫੈਸਲਾ ਦੇਤਾ ਨਾ, ਉਸ ਤੋਂ ਬਾਅਦ 'ਚ ਇਹ ਅਸੀਂ ਬਿਲਕੁਲ ਸਹਿਮਤ, ਇਸ ਤੋਂ ਅੱਗੇ ਹੋਰ ਅਪੀਲ ਕਰਾਵਾਂਗੇ।
ਤੁਸੀਂ ਫੈਸਲੇ ਨਾਲ ਸਹਿ ਤੁਸੀਂ ਫੈਸਲੇ ਨਾਲ ਸਹਿਮਤ ਜੀ? ਠੀਕ। ਤੁਸੀਂ ਕਿਵੇਂ ਦੇਖਦੇ ਹੋ ਮਨਜਿੰਦਰ ਸਿੰਘ ਲਾਲਪੁਰਾ ਨੂੰ, ਤੁਸੀਂ ਉਹਨਾਂ ਦੇ ਸਮਰਥਕ ਹੋ, ਅੱਜ ਚਾਰ ਸਾਲ ਦੀ ਸਜ਼ਾ ਹੋ ਗਈ?
ਮੈਂ ਮਨਜਿੰਦਰ ਸਿੰਘ ਵਾ- ਨੂੰ ਲਾਲਪੁਰਾ ਨੂੰ ਪਹਿਲੀ ਵਾਰ ਦੋ ਹਜ਼ਾਰ ਚੌਦਾਂ ਮਾਰਚ 'ਚ ਮਿਲਿਆ ਜੀ, ਇਸ ਕੇਸ ਤੋਂ ਇੱਕ ਸਾਲ ਬਾਅਦ।
ਇੱਕ ਮਿੰਟ, ਮਾਫ ਕਰਨਾ। ਤਾਂ ਵਕੀਲ ਆ ਚੁੱਕੇ ਨੇ, ਉਸ ਲੜਕੀ ਦੇ ਵਕੀਲ ਆ ਚੁੱਕੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਉਹ ਬਾਹਰ ਵਕੀਲ ਸਾਹਿਬ, ਵਕੀਲ ਸਾਹਿਬ।
ਦੇਖੋ ਜੀ, ਦਵਿੰਦਰ ਕੁਮਾਰ ਜੀ ਨੂੰ ਐਸਸੀ ਐਸਟੀ ਐਕਟ ਤਿੰਨ ਸੌ ਤੇਈ, ਪੰਜ ਸੌ ਛੇ ਦੇ ਵਿੱਚ ਸਜ਼ਾ ਸੁਣਾਈ ਗਈ ਆ। ਐਵੇਂ ਹੀ ਸਾਰਸ ਸਿੰਘ ਜੀ ਨੂੰ ਵੀ, ਕਵਲਦੀਪ ਸਿੰਘ ਜੀ ਨੂੰ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ ਜੀ ਨੂੰ।
ਜੀ।
ਠੀਕ ਹੈ ਸਰ। ਮਨਜਿੰਦਰ ਸਿੰਘ ਸਾਬਾ ਜੀ ਨੂੰ ਤਿੰਨ ਸੌ ਚੁਰੰਜਾ ਧਾਰਾ ਥੱਲੇ ਵੀ ਦੋਸ਼ੀ ਦ- ਅ, ਕੀਤਾ ਗਿਆ, ਜਿਹਦੀ ਉਹਨੇ ਤਿੰਨ ਸਾਲ ਤੇ ਵੀਹ ਹਜ਼ਾਰ ਰੁਪਏ ਜੁਰਮਾਨਾ, ਇਨ ਡਿਫਾਲਟ ਤਿੰਨ ਮਹੀਨੇ ਦੀ ਸਜ਼ਾ। ਤਿੰਨ ਸੌ ਤੇਈ ਇੱਕ ਇੱਕ ਸਾਲ ਤੇ ਇੱਕ ਹਜ਼ਾਰ ਹਜ਼ਾਰ ਰੁਪਇਆ ਜੁਰਮਾਨਾ। ਠੀਕ ਹੈ ਜੀ। ਪੰਜ ਸੌ ਛੇ ਇੱਕ ਸਾਲ ਪੰਜ ਹਜ਼ਾਰ ਰੁਪਇਆ ਜੁਰਮਾਨਾ, ਇਨ ਡਿਫਾਲਟ ਇੱਕ ਮਹੀਨਾ। ਐਸਸੀ ਐਸਟੀ ਐਕਟ ਵਿੱਚ ਚਾਰ ਸਾਲ ਤੇ ਪੰਜਾਹ ਹਜ਼ਾਰ ਰੁਪਇਆ ਜੁਰਮਾਨਾ ਛੇ ਮੰਥ ਦੀ। ਸਭ ਤੋਂ ਵੱਡੀ ਗੱਲ ਹੈ ਕਿ ਤਿੰਨ ਸੌ ਸਤਵੰਜਾ ਏ ਜੱਜ ਸਾਹਿਬ ਨੇ ਸਾਡੀ ਗੱਲ ਸੁਣਦੇ ਹੋਏ ਉਹਨਾਂ ਨੂੰ ਕੰਪਨਸੇਸ਼ਨ ਦਾ ਵੀ ਅਲਾਟ ਕੀਤਾ ਹੋਇਆ, ਅਵਾਰਡ ਕੀਤਾ ਅਵਾਰਡ ਸਰ, ਉਹ as per the discretion of the D L S A.
ਯਾਨੀ ਕਿ ਮਨਜਿੰਦਰ ਸਿੰਘ ਲਾਲਪੁਰਾ ਕਿੰਨੀ ਸਜ਼ਾ ਹੋਈ ਲਾਲਪੁਰਾ?
ਸਜ਼ਾ ਚਾਰ ਸਾਲ ਹੋ ਗਈ।
ਜੇ- ਜੇਲ੍ਹ ਜਾਣਗੇ ਕਿ ਕੋਈ ਇੱਥੇ ਕੋਈ ਜਮਾ
ਜੇਲ੍ਹ ਜਾਣਗੇ।
ਚਾਰ ਸਾਲ ਦੀ ਸਿਰਫ ਲਾਲਪੁਰਾ ਨੂੰ ਹੀ ਹੋਈ ਹੈ ਜਾਂ ਕੋਈ ਹੋਰ?
ਸਰ, ਜਿਹੜਿਆਂ ਦੇ ਐਸਸੀ ਐਸਟੀ ਐਕਟ ਲੱਗਾ ਹੈ ਨਾ।
ਕਿੰਨੇ ਲੋਕੀ ਨੇ?
ਸਰ, ਸਾਰੇ ਹੀ ਦਵਿੰਦਰ ਕੁਮਾਰ ਜੀ ਨੂੰ, ਸਾਰਸ ਸਿੰਘ, ਮਨਜਿੰਦਰ ਸਿੰਘ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ।
ਅੱਠ ਅੱਠ।
ਹਾਂ, ਹਾਂਜੀ, ਇਹਨਾਂ ਨੂੰ ਚਾਰ ਸਾਲ ਦੀ ਹੋਈ।
ਚਾਰ ਸਾਲ ਦੀ ਸਜ਼ਾ।
ਜੀ ਸਰ।
ਕੀ ਲੱਗਦਾ, ਵਿਧਾਇਕੀ ਵੀ ਜਾਵੇਗੀ ਹੁਣ ਇਹਨਾਂ ਦੀ?
ਬਾਕੀ ਸਰ, ਆ ਜਾਓ ਆਪਾਂ ਬੈਠ।
ਤਾਂ ਗੱਲਬਾਤ ਕੀਤੀ ਵਕੀਲ ਸਾਹਿਬ ਦੇ ਨਾਲ, ਅੱਗੇ ਪਰਿਵਾਰ ਵੀ ਜਿਹੜਾ ਆ ਰਿਹਾ, ਪਰਿਵਾਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਪਰਿਵਾਰ ਵੀ ਆ ਚੁੱਕਿਆ ਕਿ ਉਹ- ਉਹਨਾਂ ਦੀ ਕੀ ਇਸ ਗੱਲ ਤੇ ਪ੍ਰਤੀਕਿਰਿਆ।
ਕਰਦੇ ਕਿਉਂਕਿ ਇਸ
ਵੱਲ ਵੇਖਿਆ ਜਿੰਨੇ ਮੈਨੂੰ ਅੱਜ ਇਨਸਾਫ ਦਿੱਤਾ।
ਸਾਰੇ ਦੋਸ਼ੀਆਂ ਨੂੰ ਕਿੰਨੀ ਕਿੰਨੀ ਸਜ਼ਾ ਹੋਈ ਹੈ?
ਵੱਖ-ਵੱਖ ਜਗ੍ਹਾ, ਜਾਣੀ ਕਿ ਵੱਖ-ਵੱਖ ਲੋਕਾਂ ਨੂੰ ਵੱਖ-ਵੱਖ ਜਗ੍ਹਾ, ਜਾਣੀ ਕਿ ਕੁਝ ਐਸਸੀ ਵੀ ਸੀਗੇ ਵਿੱਚ।
ਕਈਆਂ ਨੂੰ ਘੱਟ ਹੋਈ ਜਾਂ ਇਸ ਤੋਂ ਵੀ ਵੱਧ ਹੋਈ ਹੈ?
ਹਾਂਜੀ, ਘੱਟ ਨਹੀਂ, ਉਹਨਾਂ ਨੂੰ ਘੱਟ ਹੋਈ ਆ ਇੱਕ ਸਾਲ ਡੇਢ ਸਾਲ ਦੇ ਵਿੱਚ। ਤੇ ਬਾਅਦ ਜਿਹੜੀ ਮਨਜਿੰਦਰ ਸਿੰਘ ਲਾਲਪੁਰਾ ਆ, ਉਹਨੂੰ ਜਿਹੜੀ ਚਾਰ ਸਾਲ ਮਾਨਯੋਗ ਕੋਰਟ ਨੇ ਜਿਹੜੀ ਆ ਸਜ਼ਾ।
ਸਿਰਫ ਉਹਨਾਂ ਨੂੰ ਇੰਨੀ ਹੋਈ ਹੈ?
ਨਹੀਂ, ਹੋਰ ਵੀ ਕਾਫੀ ਦੋਸ਼ੀ ਨੇ ਜਿਹੜੇ।
S C ਤਹਿਤ ਜਿਹੜੀ ਚਾਰ ਸਾਲ ਦੀ
ਹਾਂਜੀ, ਐਸਸੀ ਐਕਟ ਐਸਸੀ ਐਕਟ ਤੇ ਅਤੇ ਆਪਣਾ ਤਿੰਨ ਸੌ ਚੁਰੰਜਾ।
ਅੱਜ ਤੁਹਾਡੀ ਸੁਰੱਖਿਆ ਦੇ ਲਈ ਵੀ ਗੱਲ ਹੋਈ, ਕਿਉਂਕਿ ਤੁਸੀਂ ਉਹਦੀ ਵੀ ਮੰਗ ਕੀਤੀ ਸੀ?
ਇਹ ਕੀਤੀ ਸੀ ਹੈਗੀ, ਪਰ ਅਜੇ ਮੈਨੂੰ ਲੱਗਦਾ ਨਹੀਂ ਹੈਗੀ ਕੋਈ ਸੁਰੱਖਿਆ ਦੀ ਗੱਲ, ਕਿਉਂਕਿ ਇਹਨਾਂ ਦੇ ਸਮਰਥਕ ਬਹੁਤ ਆਏ ਪਏ ਆ ਇੱਥੇ, ਜਾਣੀ ਕਿ ਜਿਹੜਾ ਸਾਡਾ ਵਿਰੋਧ ਕਰਨ ਲਈ ਆਏ ਪਏ ਆ, ਕਿਉਂਕਿ ਇਹਨਾਂ ਨੂੰ ਲੱਗਦਾ ਆ ਵੀ ਅਸੀਂ ਜਿਹੜਾ ਆ ਉਹ ਬਿਲਕੁਲ ਜਾਣੀ ਕਿ ਗਲਤ ਕਰ ਰਹੇ ਆ, ਕਿਉਂਕਿ ਜਿੰਨੇ ਵੀ ਸਰਕਾਰ ਹੈਗੀ ਆ ਪ੍ਰੈਸ਼ਰਾਈਜ਼ ਕਰਦੀ ਹੁੰਦੀ ਹਮੇਸ਼ਾ ਐਸੀ ਭਾਈਚਾਰੇ ਨੂੰ, ਗਰੀਬ ਪਰਿਵਾਰਾਂ ਨੂੰ, ਇਹ ਲੋਕ ਜਿਹੜਾ ਆਪਣਾ ਕੇਸ ਨਾ ਲੜਨ। ਸੋ ਅਸੀਂ ਹਮੇਸ਼ਾ ਜਿਹੜਾ ਆ ਉਹ ਮਾਨਯੋਗ ਕੋਰਟ ਤੇ ਬਾਬਾ ਸਾਹਿਬ ਅੰਬੇਡਕਰ ਦੇ ਕਾਨੂੰਨ ਤੇ ਜਿਹੜਾ ਵਿਸ਼ਵਾਸ ਰੱਖਿਆ, ਤੇ ਅੱਜ ਜਿਹੜਾ ਆ ਮਾਨਯੋਗ ਕੋਰਟ ਨੇ ਤੇ ਬਾਬਾ ਸਾਹਿਬ ਅੰਬੇਡਕਰ ਦੇ ਕਾਨੂੰਨ ਨੇ ਜਿਹੜਾ ਆ ਉਹ ਪ੍ਰੋਪਰ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਹੈ। ਅਸੀਂ ਧੰਨਵਾਦ ਕਰਦੇ ਹਾਂ ਬਾਬਾ ਸਾਹਿਬ ਦਾ ਵੀ, ਜਿਨ੍ਹਾਂ ਨੇ ਸਾਡੇ ਵਰਗੇ ਗਰੀਬਾਂ ਲਈ ਜਿਹੜਾ ਸਹੀ ਇਨਸਾਫ ਜਿਹੜਾ।
ਠੀਕ ਹੈ।
ਗੱਲਬਾਤ ਕੀਤੀ ਪੀੜਤ ਧਿਰ ਦੇ ਨਾਲ, ਤਾਂ ਉਹ ਬਾਹਰ ਆ ਚੁੱਕੇ ਨੇ। ਉਹਨਾਂ ਨੇ ਇਹੀ ਆ ਕੇ ਗੱਲ ਆਖੀ ਹੈ ਕਿ ਸਾਨੂੰ ਅੱਜ ਬੜੇ ਲੰਮੇ ਸਮੇਂ ਬਾਅਦ ਇਨਸਾਫ ਮਿਲਿਆ। ਮਾਨਯੋਗ ਜੱਜ ਸਾਹਿਬ ਨੇ ਜਿਹੜਾ ਸਾਨੂੰ ਬੜੇ ਲੰਮੇ ਸਮੇਂ ਬਾਅਦ ਇਨਸਾਫ ਦਿੱਤਾ ਹੈ। ਤਾਂ ਅੱਜ ਵੱਡੇ ਇੱਕ ਪੰਜਾਬ ਦੇ ਇਤਿਹਾਸ 'ਚ ਕਹਿ ਲਈਏ ਕਿ ਇੱਕ ਵੱਡੀ ਘਟਨਾ ਵਾਪਰੀ ਹੈ ਕਿ ਇੱਕ ਮੌਜੂਦਾ ਵਿਧਾਇਕ ਨੂੰ, ਬੇਸ਼ੱਕ ਉਸ ਸਮੇਂ ਉਹ ਵਿਧਾਇਕ ਨਹੀਂ ਸੀ ਜਦੋਂ ਦਾ ਇਹ ਮਾਮਲਾ ਹੈ, ਪਰ ਇਸ ਸਮੇਂ ਮੌਜੂਦਾ ਸੱਤਾਧਾਰੀ ਧਿਰ ਦੇ ਵਿਧਾਇਕ ਨੂੰ ਅੱਜ ਜੇਲ੍ਹ ਜਾਣਾ ਪਵੇਗਾ। ਐਸਸੀ ਐਸਟੀ ਐਕਟ ਤਹਿਤ ਸਜ਼ਾ ਹੋਈ ਹੈ, ਤਿੰਨ ਸੌ ਚੁਰੰਜਾ ਤਹਿਤ ਸਜ਼ਾ ਹੋਈ ਹੈ, ਅੱਜ ਕਾਫੀ ਜੁਰਮਾਨਾ ਵੀ ਲਗਾਇਆ। ਜਿਹੜੀ ਪੁਲਿਸ ਕਿਸੇ ਸਮੇਂ ਉਹਨਾਂ ਦੀ ਸੁਰੱਖਿਆ ਕਰਦੀ ਸੀ, ਅੱਜ ਉਹੀ ਪੁਲਿਸ ਉਹਨਾਂ ਨੂੰ ਜੇਲ੍ਹ ਛੱਡ ਕੇ ਆਵੇਗੀ। ਜਿਹੜੇ ਐਸਐਸਪੀ ਦਾ ਤਬਾਦਲਾ ਕਿਸੇ ਸਮੇਂ ਕੀਤਾ ਸੀ, ਅੱਜ ਉਹਦੀ ਅਗਵਾਈ ਦੇ ਵਿੱਚ ਹੀ ਉਹ ਜੇਲ੍ਹ ਤੱਕ ਜਾਣਗੇ। ਮਤਲਬ ਸਮਾਂ ਬਦਲ ਜਾਂਦਾ ਹੈ, ਸਮੇਂ ਦਾ ਹੇਰ ਫੇਰ ਹੁੰਦਾ ਰਹਿੰਦਾ, ਤੇ ਉਹੀ ਚੀਜ਼ ਅੱਜ ਇੱਥੇ ਸਾਹਮਣੇ ਆਈ ਹੈ। ਖੁਦ ਸੱਤਾ ਧਿਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਵਕਤ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਅੱਤ ਤੋਂ ਅੰਤ ਬਣ ਜਾਵੇ, ਟਿੱਪੀ ਤੇ ਜਿਹੜੀ ਅੱਧਕ ਦਾ ਕੋਈ ਬਹੁਤਾ ਫਰਕ ਨਹੀਂ ਹੁੰਦਾ, ਤੇ ਉਹ ਚੀਜ਼ ਹੀ ਅੱਜ ਇੱਥੇ ਅਦਾਲਤ ਦੇ ਵਿੱਚ ਜਿਹੜੀ ਹੈ ਉਹ ਵਾਪਰੀ ਹੈ।
ਔਰਤਾਂ ਨਾਲ ਧੱਕਾ ਹੋਣਾ ਚਾਹੀਦਾ ਨੇ। ਉਹ ਗੁਰੂਆਂ ਦੀ ਜੋ ਬਾਣੀ ਆ, ਜੋ ਗੁਰੂਆਂ ਦੀ ਸਿੱਖਿਆ ਆ, ਜੋ ਪੰਜਾਬ ਦੀ ਸਿੱਖਿਆ ਆ, ਉਹਦੇ ਖਿਲਾਫ ਨੇ ਉਹ ਲੋਕ, ਕਿਉਂਕਿ ਉਹ ਜਿਹੜਾ ਆ ਉਹ ਇਸ ਮਾਣਯੋਗ ਅਦਾਲਤ ਦੇ ਫੈਸਲੇ ਦੇ ਖਿਲਾਫ ਬੋਲ ਰਹੇ ਨੇ। ਉਹ ਇਹ ਚਾਹੁੰਦੇ ਨੇ ਕਿ ਸ਼ਾਇਦ ਇਹ ਜਿਹੜਾ ਐਸਸੀ ਭਾਈਚਾਰਾ ਜਾਂ ਜਿਹੜਾ ਦਲਿਤ ਭਾਈਚਾਰਾ ਜਾਂ ਗਰੀਬ ਆ, ਉਹ ਜਿਹੜਾ ਦੱਬਿਆ ਰਹਿ ਜਾਵੇ। ਉਹਨਾਂ ਨੂੰ ਇਹ ਪਸੰਦ ਨਹੀਂ ਆ ਰਿਹਾ ਕਿ ਅੱਜ ਕਾਨੂੰਨ ਜਿਹੜਾ ਆ ਉਹ ਉੱਪਰ ਆ। ਉਹਨਾਂ ਨੂੰ ਇਹ ਪਸੰਦ ਨਹੀਂ ਆ ਰਿਹਾ ਕਿ ਜਿਹੜਾ ਭਾਰਤ ਦਾ ਕਾਨੂੰਨ ਉਹ ਸਾਰਿਆਂ ਲਈ ਇੱਕ ਹੈ। ਤੇ ਅਸੀਂ ਇਹ ਚਾਹੁੰਦੇ ਆ, ਮੈਂ ਇਹ ਅਪੀਲ ਵੀ ਕਰਨਾ ਚਾਹ ਰਿਹਾ ਸਾਡੇ ਮੀਡੀਆ ਦੇ ਤਹਿਤ ਕਿ ਜਿੰਨੇ ਵੀ ਇਹ ਲੋਕ, ਜਿੰਨੇ ਵੀ ਕਹਿ ਸਕਦੇ ਕਿ ਜਿਨ੍ਹਾਂ ਉੱਪਰ ਤਸ਼ੱਦਦ ਹੋ ਰਹੀ ਆ, ਉਹ ਕਿਸੇ ਚੀਜ਼ ਤੋਂ ਘਬਰਾਉਣ ਨਾ, ਉਹ ਇਹਨਾਂ ਦੇ ਦਬਾਅ ਦੇ ਵਿੱਚ ਆ ਕੇ ਥਾਣੇ ਵਿੱਚ ਰਾਜੀਨਾਮੇ ਨਾ ਕਰਨ। ਜਿਵੇਂ ਅੱਜ ਐਮਐਲਏ ਨੂੰ ਇੱਥੇ ਸਜ਼ਾ ਹੋਈ ਹੈ ਤੇ ਤੁਹਾਨੂੰ ਵੀ ਡਟ ਕੇ ਲੜਨਾ ਪਵੇਗਾ। ਭਾਰਤ ਦੇ ਸੰਵਿਧਾਨ ਦੇ ਉੱਪਰ, ਇਹਦੀ ਕਾਨੂੰਨ ਵਿਵਸਥਾ ਦੇ ਉੱਪਰ ਭਰੋਸਾ ਰੱਖ ਕੇ ਲੜੋ ਤੇ ਤੁਹਾਨੂੰ ਵੀ ਜਿਵੇਂ ਇੱਥੇ ਇਨਸਾਫ ਮਿਲਿਆ ਹੈ ਸਾਡੀ ਭੈਣ ਹਰਮਿੰਦਰ ਕੌਰ ਉਸਮਾ ਨੂੰ, ਉਸੇ ਹੀ ਤਰ੍ਹਾਂ ਤੁਹਾਨੂੰ ਵੀ ਇਨਸਾਫ ਜਿਹੜਾ ਆ ਇਹ ਕਾਨੂੰਨ ਦੇਵੇਗਾ। ਲੇਕਿਨ ਲੜਨਾ ਤੁਹਾਨੂੰ ਪਵੇਗਾ, ਲੜਨਾ ਤੁਹਾਨੂੰ ਪਵੇਗਾ। ਇਹ ਬਾਬਾ ਸਾਹਿਬ ਅੰਬੇਦਕਰ ਦੀ, ਪਰਮ ਪਿਤਾ ਪਰਮਾਤਮਾ ਵਾਲਮੀਕੀ ਮਹਾਰਾਜ ਦੀਆਂ ਸਿੱਖਿਆਵਾਂ ਸੀ। ਜੈ ਵਾਲਮੀਕੀ, ਜੈ ਭੀਮ ਜੀ।
ਬਾਈ ਜੀ, ਇੱਕ ਗੱਲ ਹੋਰ ਦੱਸ ਦਿਓ, ਹਰਵਿੰਦਰ ਕੌਰ ਜੀ ਜਦੋਂ ਅੱਜ ਵੀ ਬੜੇ ਭਾਵੁਕ ਰੋ ਰਹੇ ਸਨ, ਉਹਨਾਂ ਨੇ ਇਨਸਾਫ ਲਈ ਲੰਮੀ ਉਡੀਕ ਕੀਤੀ, ਉਹਨਾਂ ਦਾ ਤੁਸੀਂ ਵੀ ਚਿਹਰਾ ਦੇਖਿਆ ਅੱਜ ਕੀ ਹਾਲਾਤ ਸੀ। ਇਹ ਸਾਰੀਆਂ ਗੱਲਾਂ ਦੇਖ ਕੇ ਤੁਹਾਨੂੰ ਜਿਹੜਾ ਆ ਉਹ ਗੁੱਸੇ ਦੇ ਵਿੱਚ ਤੁਸੀਂ ਹੁਣ ਵੀ ਨਜ਼ਰ ਆ ਗਏ। ਇਸ ਤੋਂ ਪਹਿਲਾਂ ਵੀ ਜੁੜੇ ਹੋਏ ਸੀ ਇਸ ਕੇਸ ਨੂੰ, ਵੇਖ ਰਹੇ ਸੀ ਤੁਸੀਂ?
ਗੁੱਸਾ ਇਸ ਕਰਕੇ ਆ ਰਿਹਾ ਆ ਕਿ ਸਾਡੀ ਉਹ ਭੈਣ ਜਿਹਨੇ ਇੰਨਾ ਲੰਮਾ ਸਮਾਂ ਜਿਹੜਾ ਆ ਉਹ ਇੰਤਜ਼ਾਰ ਕੀਤਾ ਆ, ਲੇਕਿਨ ਇਹਨਾਂ ਲੋਕਾਂ ਦੇ ਵਿੱਚ ਉਸ ਭੈਣ ਦੇ ਲਈ ਹਮਦਰਦੀ ਨਹੀਂ ਆਈ ਔਰ ਸਵਾਲ ਕਰ ਰਹੇ ਨੇ ਕਿ ਨਹੀਂ ਕਿ ਇਹ ਜਿਹੜੀ ਸਜ਼ਾ ਗਲਤ ਹੋਈ ਆ, ਲੇਕਿਨ ਉਹਨਾਂ ਨੂੰ ਹਜੇ ਤੱਕ ਵੀ ਦਰਦ ਨਹੀਂ ਆਇਆ। ਉਹ ਗੁਰੂਆਂ ਦੀ ਸਿੱਖਿਆ ਨੂੰ ਇਹਨਾਂ ਨੇ ਮੰਨਿਆ ਨਹੀਂ ਕਿ ਉਹ ਦਰਦ ਜੋ ਹੋਣਾ ਚਾਹੀਦਾ ਸੀ ਇੱਕ ਪੀੜਤ ਦੇ ਲਈ, ਲੇਕਿਨ ਇਹ ਉਹਦੇ ਖਿਲਾਫ ਹੀ ਆ ਰਹੇ ਨੇ। ਤਾਂ ਕਰਕੇ ਗੁੱਸਾ ਆ ਰਿਹਾ ਆ ਕਿ ਸ਼ਾਇਦ ਸਾਡੇ ਲੋਕ ਹਜੇ ਵੀ ਵਿਚਾਰਧਾਰਾ ਤੋਂ ਜਿਹੜੇ ਨੇ ਉਹ ਨਾਕਾਮ ਨੇ। ਇਹ ਹਜੇ ਤੱਕ ਵੀ ਇਹਨਾਂ ਦੀ ਸੋਚ ਜਿਹੜੀ ਆ ਉਹ ਉੱਚੀ ਨਹੀਂ ਹੋ ਸਕੀ, ਇਹ ਗੁਰੂਆਂ ਦੀ ਫਿਲਾਸਫੀ ਨੂੰ ਹਜੇ ਤੱਕ ਮੰਨ ਨਹੀਂ ਸਕੇ।
ਜੱਜ ਸਾਹਿਬ ਨੇ ਅੱਜ ਵੀ ਅੱਜ ਪਤਾ ਲੱਗਿਆ ਮੌਕਾ ਦਿੱਤਾ ਸੀ, ਹਰਵਿੰਦਰ ਕੌਰ ਜੀ ਨੂੰ ਪੁੱਛਿਆ ਸੀ ਕਿ ਜੇਕਰ ਤੁਹਾਡੇ ਤੋਂ ਮਾਫੀ ਮੰਗ ਲਈ ਜਾਂਦੀ ਤਾਂ ਕੀ ਤੁਸੀਂ ਮਾਫ ਕਰ ਦਿੰਦੇ? ਤੇ ਇਹਨਾਂ ਦਾ ਜਵਾਬ ਸੀ ਅੰਦਰ ਕਿ ਉਦੋਂ ਮਾਫੀ ਮੰਗਦੇ ਤਾਂ ਸੋਚਿਆ ਜਾ ਸਕਦਾ ਸੀ, ਪਰ ਮਾਫੀ ਦੀ ਜਗ੍ਹਾ ਧਮਕੀਆਂ ਮਿਲਦੀਆਂ ਰਹੀਆਂ ਸਨ।
ਹਰ ਸਮੇਂ ਇਹੀ ਹੁੰਦਾ ਹੈ ਜੀ।
ਅਸਲ ਦੇ ਵਿੱਚ ਜਦੋਂ ਕਿਸੇ ਦੇ ਨਾਲ ਜੇ ਕੁਝ ਹੁੰਦਾ ਆ ਕੋਈ ਧੱਕਾ, ਤਾਂ ਉਸ ਸਮੇਂ ਕੋਈ ਆ ਕੇ ਸੱਚੇ ਦਿਲੋਂ ਕੋਈ ਮਾਫੀ ਮੰਗ ਲੈਂਦਾ ਤੇ ਸ਼ਾਇਦ ਉਦੋਂ ਮਾਫ ਕੀਤਾ ਜਾ ਸਕਦਾ ਸੀ। ਲੇਕਿਨ ਤੁਸੀਂ ਦੇਖ ਰਹੇ ਹੋ ਕਿ ਜੇ ਸਜ਼ਾ ਮਿਲਣ ਤੋਂ ਬਾਅਦ ਵੀ ਜਿਵੇਂ ਸਮਰਥਕ ਕਰ ਰਹੇ ਨੇ, ਉਹ ਕਹਿ ਰਹੇ ਨੇ ਕਿ ਨਹੀਂ ਨਹੀਂ ਸਜ਼ਾ ਝੂਠੀ ਮਿਲੀ। ਮੈਂ ਹੁਣ ਇੱਥੇ ਸੁਣ ਰਿਹਾ ਸੀ, ਕਹਿ ਰਹੇ ਕਿ ਸਰਕਾਰ ਨੇ ਜ਼ੋਰ ਨਹੀਂ ਪੂਰਾ ਲਾਇਆ। ਇਦਾਂ ਦੇ ਲੋਕਾਂ ਦੀਆਂ ਜਿਹੜੀਆਂ ਨੇ ਉਹ ਭਾਵਨਾਵਾਂ ਨੇ ਅੰਦਰ ਕਿ ਹਜੇ ਵੀ ਪੀੜਿਤ ਨੂੰ ਜਿਹੜਾ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਸੋਚੋ ਕਿ ਜਦੋਂ ਫਿਰ ਧੱਕੇ ਦੇ ਨਾਲ ਧੱਕਾ ਹੋਰ ਉੱਪਰ ਲਾਇਆ ਜਾਵੇਗਾ ਤੇ ਫਿਰ ਕਿਉਂ ਕੋਈ ਕਵੇਗਾ ਕਿ ਯਾਰ ਮਾਫ ਕਰ ਦਿੱਤਾ ਜਾਵੇ। ਇੱਥੇ ਸਜ਼ਾ ਮਿਲਣੀ ਬਣਦੀ ਹੈ ਜੀ।
ਤੁਹਾਨੂੰ ਕੀ ਲੱਗਦਾ ਮਤਲਬ ਵੀ ਇਹ ਚੀਜ਼ਾਂ ਕਿਉਂ ਨਿਕਲ ਕੇ ਆ ਰਹੀਆਂ? ਉਹ ਬਾਰਾਂ ਸਾਲ ਤੋਂ ਤੁਸੀਂ ਕਿਹਾ ਸੰਘਰਸ਼ ਕਰ ਰਹੇ ਸੀ, ਬਾਰਾਂ ਸਾਲ ਤੋਂ ਇਹਨਾਂ ਅਦਾਲਤਾਂ ਦੇ ਚੱਕਰ ਕਰ ਰਹੇ ਸੀ। ਇੱਕ ਮਜ਼ਦੂਰ ਪਰਿਵਾਰ ਲਈ ਕਿੰਨਾ ਕੁ ਔਖਾ ਹੁੰਦਾ ਹੈ ਬਾਰਾਂ ਸਾਲਾਂ ਦਾ ਸਫ਼ਰ?
ਮਜ਼ਦੂਰ ਪਰਿਵਾਰ ਦੇ ਲਈ ਔਖਾ ਤਾਂ ਇੰਨਾ ਹੁੰਦਾ ਹੈ ਕਿ ਉਹਨੇ ਅਸਲ ਦੇ ਵਿੱਚ ਜੇ ਇੱਕ ਡੈਮ ਦੀ ਜਿਹੜੀ ਇੱਕ ਦਿਨ ਦੀ ਵੀ ਜਿਹੜੀ ਆ ਨਾ ਕਹਿ ਸਕਦੇ ਕਿ ਦਿਹਾੜੀ ਮਰ ਜਾਵੇ ਤਾਂ ਉਹਨੂੰ ਔਖਾ ਹੈ ਕਿ ਰਾਤ ਮੈਂ ਭੁੱਖੇ ਰਹਿਣਾ ਆ। ਤੇ ਸੋਚੋ ਕਿ ਜਿਨ੍ਹਾਂ ਨੇ ਕਿਸ ਤਰੀਕੇ ਦੇ ਨਾਲ ਇਹ ਬਾਰਾਂ ਸਾਲ ਸੰਘਰਸ਼ ਦੇ ਕੱਟੇ ਹੋਣਗੇ, ਕਿੱਥੋਂ ਕਿੱਥੋਂ ਉਹਨਾਂ ਨੂੰ ਰੋਜ਼ ਧੱਕੇ, ਕਿੱਥੋਂ ਕਿੱਥੋਂ ਗਾਲਾਂ ਮਿਲਦੀਆਂ ਹੋਣਗੀਆਂ, ਲੇਕਿਨ ਉਹਨਾਂ ਨੇ ਇਹ ਸੰਘਰਸ਼ ਨਹੀਂ ਹਾਰਿਆ। ਇਹ ਕਾਨੂੰਨ ਦੇ ਉੱਪਰ ਜਾਂ ਕਹਿ ਸਕਦੇ ਕਿ ਉਹਨਾਂ ਦੇ ਸਮਰਥਕਾਂ ਨੇ ਉਹਨਾਂ ਨੂੰ ਬੜਾ ਸਾਥ ਦਿੱਤਾ ਆ, ਔਰ ਇਹ ਗਰੀਬ ਵਰਗ ਦੀ, ਇਹ ਦਲਿਤ ਵਰਗ ਦੀ, ਇਹ ਪਛੜੇ ਵਰਗ ਦੀ ਜਿਹੜੀ ਅੱਜ ਜਿੱਤ ਹੋਈ ਹੈ। ਤੇ ਮੈਂ ਫੇਰ ਇਹੋ ਹੀ ਅਪੀਲ ਕਰਦਾ ਕਿ ਸਾਨੂੰ ਜਿਹੜਾ ਉਹ ਡਟ ਕੇ ਲੜਨਾ ਚਾਹੀਦਾ ਆ ਇਸ ਜ਼ੁਲਮ ਦੇ ਖਿਲਾਫ ਦੇ ਲਈ।